ਬਲਵੀਰ ਸਿੰਘ ਨੂੰ ਮੰਤਰੀ ਮੰਡਲ ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ ਆਪਦੀ ਪਾਰਟੀ ਦੀ ਕਿਸੇ ਔਰਤ ਦਾ ਉਹਨੇ ਸ਼ੋਸ਼ਣ ਕੀਤਾ ਪਹਿਲਾਂ ਇਹਨਾਂ ਦਾ ਲਾਲ ਚੰਦ ਕਟਾਰੂਚਾ ਕਾਇਆ ਜਿਹੜਾ ਅੱਜ ਵੀ ਮੰਤਰੀ ਇਹਨਾਂ ਨੇ ਰੱਖਿਆ ਹੋਇਆ ਉਹਨੂੰ ਵੀ ਫਿਰ ਜਿਹੜਾ ਇਹਨਾਂ ਦਾ ਐਮਐਲਏ ਪਖਾਣ ਮਾਜਰਾ ਉਹਦੀ ਵੀ ਵੀਡੀਓ ਸਾਹਮਣੇ ਆਈ ਆਂਗਣਵਾੜੀ ਦੇ ਵਿੱਚ ਜਿਹੜਾ ਮਾਰਕਫੈਟ ਦਾ ਬੈਕੌਫ ਮੁੱਖ ਮੰਤਰੀ ਕੋਲੇ ਆ ਇਹ ਮਾਰਕਫੈਟ ਰਾਈ ਬਹੁਤ ਸਾਰੀ ਕਰਾਪਸ਼ਨ ਹੋ ਰਹੀ ਆ ਨੀ ਵਾਲੀ ਤੇ ਸਰਕਾਰ ਨੂੰ ਤਾਂ ਵੈਸੇ ਮੁੱਖ ਮੰਤਰੀ ਨੂੰ ਤਾਂ ਨੈਤਿਕ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਵੀ ਉਹਦੇ ਮੰਤਰੀ ਮੰਡਲ ਦੇ ਵਿੱਚ ਇਹੋ ਜਿਹੇ ਇਹੋ ਜਿਹੇ ਲੋਕ ਬਟਕੇ ਆ ਇਹ ਜਿਹੜਾ ਇਹ ਪਿਛਲੇ 2 ਦਿਨ ਤੋਂ মিডিਆ ਦੇ ਵਿੱਚ ਇਸ ਗੱਲ ਦੀ ਚਰਚਾ ਹੈ ਕਿ ਪੰਜਾਬ ਦੇ ਕੈਬਨਿਟ ਮੰਤਰੀ ਬਲਵੀਰ ਸਿੰਘ ਉਹਨਾਂ ਦੇ ਉੱਤੇ ਉਹਨਾਂ ਦੀ ਪਾਰਟੀ ਦੀ ਐਕਸ ਜ਼ਿਲ੍ਹਾ ਪ੍ਰਧਾਨ ਪਟਿਆਲੇ ਤੋਂ ਸ਼ਵੇਤਾ ਜਿੰਦਲ ਉਹਨਾਂ ਨੇ ਇਲਜ਼ਾਮ ਲਾਇਆ ਹੈ ਕਿ ਬਲਵੀਰ ਸਿੰਘ ਉਹਨਾਂ ਨੂੰ ਬੈਡ ਟੱਚ ਕਰਦੇ ਸੀ ਨਾਈਟ ਦੇ ਵਿੱਚ ਮੀਟਿੰਗਾਂ ਬੁਲਾਉਂਦੇ ਸੀ ਤਾਂ ਉਹਨਾਂ ਦਾ ਜਿਹੜਾ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਤੇ ਜਿਹੜਾ ਉਹਨਾਂ ਨੇ ਵਿਰੋਧ ਕੀਤਾ ਉਹ ਦੇ ਖਿਲਾਫ কোর্ਟ ਦੇ ਵਿੱਚ ਗਏ কোর্ਟ ਵੱਲੋਂ ਮੰਤਰੀ ਸਭ ਨੂੰ ਨੋਟਿਸ ਹੋ ਗਿਆ ਤਾਂ ਇੱਥੇ ਮੈਂ ਇਹ ਕਹਿਣਾ ਚਾਹਣੀ ਆ ਕਿ ਦੇਖੋ ਸਰਕਾਰ ਦਾ ਚਿਹਰਾ ਕੀ ਹੈਗਾ ਜਿਹੜਾ ਇਹਨਾਂ ਦੇ ਇਹ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਬਹੁਤ ਇਮਾਨਦਾਰ ਆ ਜੀ ਅਸੀਂ ਬੇਦਾਗ ਆ ਜੀ ਸਾਡੇ ਤੇ ਕੋਈ ਦਾਗ ਨਹੀਂ ਹੈਗੇ ਤੇ ਹਾਲਤ ਇਹਨਾਂ ਦੀ ਦੇਖੋ ਵੀ ਇੱਕ ਇੱਕ ਕਰਕੇ ਇਹਨਾਂ ਦੇ ਹੀਰੇ ਸਾਹਮਣੇ ਆ ਰਹੇ ਆ ਪਹਿਲਾਂ ਇਹਨਾਂ ਦਾ ਲਾਲਚੰਦ ਕਟਾਰੂ ਚੱਕ ਆਇਆ ਜਿਹੜਾ ਅੱਜ ਵੀ ਮੰਤਰੀ ਇਹਨਾਂ ਨੇ ਰੱਖਿਆ ਹੋਇਆ ਉਹਨੂੰ ਵੀ ਉਹ ਕਿਸੇ ਲੜਕੇ ਦਾ ਸ਼ੋਸ਼ਣ ਕਰਦਾ ਉਹਦੀ ਵੀਡੀਓ ਜਿਹੜੀ ਲੋਕਾਂ ਦੇ ਸਾਹਮਣੇ ਐਕਸਪੋਜ਼ ਹੋਈ ਸਾਰਾ ਕੁਝ ਸਾਹਮਣੇ ਆਇਆ ਫਿਰ ਇਹਨਾਂ ਦੇ ਮੰਤਰੀ ਬਲਕਾਰ ਸਿੰਘ ਦਾ ਆਇਆ ਕਿ ਜਿਹੜਾ ਇੱਕ ਲੜਕੀ ਦਾ ਸ਼ੋਸ਼ਣ ਕਰ ਰਿਆ ਸੀ ਉਹਦੀ ਵੀਡੀਓ ਸਾਹਮਣੇ ਆਈ ਫਿਰ ਜਿਹੜਾ ਇਹਨਾਂ ਦਾ ਐਮਐਲਏ ਪਠਾਨ ਮਾਜਰਾ ਉਹਦੀ ਵੀਡੀਓ ਸਾਹਮਣੇ ਆਈ ਕਿ ਉਹ ਕੀ ਕੀ ਕੁਸ਼ ਕਰ ਰਿਆ ਸੀਗਾ ਇਸੇ ਤਰ੍ਹਾਂ ਜਿਹੜਾ ਇਹਨਾਂ ਦਾ ਆ ਐਮਐਲਏ ਹੈਗਾ ਮੋੜ ਤੋਂ ਸੁਖਬੀਰ ਸਿੰਘ ਉਹ ਉਹਦਾ ਵੀ ਕਿੰਨਾ ਰੋਲਾ ਪਿਆ ਕਿ ਉਹ ਕਿਵੇਂ ਆਉਦੇ ਜਿਹੜਾ ਐਕਸਪੀਏ ਸੀ ਉਹਦੇ ਘਰ ਦੇ ਵਿੱਚ ਜਿਹੜਾ ਉਹ ਚਲਿਆ ਗਿਆ ਸੋ ਇਸ ਤਰ੍ਹਾਂ ਕਰਕੇ ਕੀ ਕੀ ਇਹਨਾਂ ਦੀਆਂ ਕਰਤੂਤਾ ਸਾਹਮਣੇ ਆਈਆਂ ਕਰਾਪਸ਼ਨ ਦੇ ਨਾਮ ਤੇ ਤਾਂ ਇਹਨਾਂ ਦਾ ਹੁਣ ਕੋਈ ਬਾਕੀ ਨਹੀਂ ਰਿਹਾ ਕਿ ਕਿਹੜਾ ਕਿਹੜਾ ਬੰਦਾ ਹੈ ਕਿ ਜਿਹਦੇ ਤੇ ਕਰਾਪਸ਼ਨ ਦਾ ਇਲਜ਼ਾਮ ਨਹੀਂ ਹੈਗਾ ਜੇ एवरीवन ਕੇ ਮੁੱਖ ਮੰਤਰੀ ਤੱਕ ਤੇ ਇਲਜ਼ਾਮ ਲੱਗਿਆ ਵੀ ਜਿਹੜੀਆਂ ਉਹ ਗੱਡੀਆਂ ਖਰੀਦੀਆਂ ਸੀਗੀਆਂ ਉਹ ਉਹਨਾਂ ਦੇ ਵਿੱਚ ਕ੍ਰਾਪਸ਼ਨ ਕੀਤੀ ਗਈ ਹੈ ਤੇ ਆਂਗਣਵਾੜੀ ਦੇ ਵਿੱਚ ਜਿਹੜਾ ਮਾਰਕਫੈਟ ਦਾ ਵਿਭਾਗ ਮੁੱਖ ਮੰਤਰੀ ਕੋਲੇ ਹੈ ਤੇ ਮਾਰਕਫੈਟ ਰਾਈ ਬਹੁਤ ਸਾਰੀ ਕ੍ਰਾਪਸ਼ਨ ਹੋ ਰਹੀ ਹੈ ਆਂਗਣਵਾੜੀ ਦੇ ਵਿੱਚ ਸੋ ਇਹਨਾਂ ਦਾ ਨਾ ਤੇ ਕ੍ਰਾਪਸ਼ਨ ਤੋਂ ਬਚਿਆ ਨਾ ਹੀ ਜਿਹੜਾ ਇਹਨਾਂ ਦਾ ਇਸ ਤਰ੍ਹਾਂ ਦਾ ਕੋਈ ਮੋਰਲ ਵੀ ਇਹਨਾਂ ਦਾ ਨਹੀਂ ਰਿਹਾ ਤੇ ਮੈਂ ਕਹਿਣਾ ਚਾਹਣੀ ਹੈ ਕਿ ਇਹਨਾਂ ਦੇ ਜਿਹੜੇ ਸਰਕਾਰ ਹੈ ਇਹ ਧਾਗੀ ਹੈ ਇਹ ਕ੍ਰਾਪਟ ਹੈ ਤੇ ਸਰਕਾਰ ਨੂੰ ਤਾਂ ਵੈਸੇ ਮੁੱਖ ਮੰਤਰੀ ਨੂੰ ਤਾਂ ਨੈਤਿਕ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਵੀ ਉਹਦੇ ਮੰਤਰੀ ਮੰਡਲ ਦੇ ਵਿੱਚ ਇਹੋ ਜਿਹੇ ਇਹੋ ਜਿਹੇ ਲੋਕ ਬੈਠੇ ਆ ਉਹਨਾਂ ਨੇ ਇਹੋ ਜਿਹੇ ਇਹੋ ਜਿਹੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਿਹੜੇ ਐਮਐਲਏ ਬਣ ਕੇ ਕੰਮ ਕਰ ਰਹੇ ਹੈਗੇ ਸੋ ਨਾਲ ਦੇ ਨਾਲ ਮੈਂ ਇਹ ਵੀ ਮੰਗ ਕਰ ਰਹੀ ਆ ਕਿ ਬਲਵੀਰ ਸਿੰਘ ਨੂੰ ਮੰਤਰੀ ਮੰਡਲ ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ ਕਿ ਜਿਹੜਾ ਕਿਸੇ ਔਰਤ ਦਾ ਆਪਦੀ ਪਾਰਟੀ ਦੀ ਕਿਸੇ ਔਰਤ ਦਾ ਉਹਨੇ ਸ਼ੋਸ਼ਣ ਕੀਤਾ ਉਹਨੂੰ ਅੱਗੇ ਆਉਣ ਤੋਂ ਰੋਕਿਆ ਤੇ ਉਹਦੇ ਕੋਲੋਂ ਗਲਤ ਫੇਵਰਾਂ ਦੀ ਮੰਗ ਕਰਦੇ ਰਹੇ ਪਤਾ ਨਹੀਂ ਇਹ ਪੰਜਾਬ ਦੇ ਵਿੱਚ ਔਰਤਾਂ ਦੇ ਨਾਲ ਇਹਨਾਂ ਨੇ ਕੀ ਕੀ ਕੁਸ਼ ਕੀਤਾ ਹੋਊਗਾ ਦਿੱਲੀ ਵਾਲਿਆਂ ਦੇ ਵੀ ਬੜੇ ਚਰਚੇ ਰਹੇ ਕਿ ਦਿੱਲੀ ਤੋਂ ਵੀ ਜਿਹੜੇ ਚੱਲ ਕੇ ਟਿਕਟਾ ਦੇਣ ਆਉਂਦੇ ਸੀ ਉਹਨਾਂ ਨੇ ਵੀ ਬਹੁਤ ਕੁਸ਼ ਕੀਤਾ ਹੈ ਪੰਜਾਬ ਦੇ ਵਿੱਚ ਦੱਬੀ ਜਬਾਨ ਦੇ ਨਾਲ ਸਾਰੇ ਲੋਕਾਂ ਨੂੰ ਪਤਾ ਸਾਰੇ ਸਭ ਪੰਜਾਬ ਨੂੰ ਪਤਾ ਹੈ ਵੀ ਇਹਨਾਂ ਨੇ ਸਾਡੀਆਂ ਧੀਆ ਭੈਣਾਂ ਦੀਆਂ ਇੱਜ਼ਤਾਂ ਨਾਲ ਕੀ ਖਲਵਾੜ ਕੀਤੇ ਆ ਸੋ ਨੈਤਿਕਤਾ ਦੇ ਆਧਾਰ ਤੇ ਤਾਂ ਮੁੱਖ ਮੰਤਰੀ ਨੂੰ ਵੀ ਅਸਤੀਫਾ ਦੇਣਾ ਚਾਹੀਦਾ ਤੇ ਮੰਤਰੀ ਨੂੰ ਤੁਰੰਤ ਜਿਹੜਾ ਹੈਗਾ ਮੰਤਰੀ ਮੰਡਲ ਦੇ ਵਿੱਚੋਂ ਬਰਖਾਸਤ ਕਰਨਾ ਚਾਹੀਦਾ ਮੈਂ ਇਹ ਮੰਗ ਕਰਦੀ ਆ ਤੇ ਮੈਂ ਸਾਰੀਆਂ ਪੰਜਾਬ ਦੀਆਂ ਔਰਤਾਂ ਨੂੰ ਵੀ ਅਪੀਲ ਕਰਦੀ ਆ ਭੈਣੋ ਇਹ ਇਹਨਾਂ ਦੇ ਮਖੌਟੇ ਪਾਏ ਹੋਇਆ ਇਹ ਜਿਹੜੇ ਇਹਨਾਂ ਦੇ ਚਿਹਰੇ ਜਿਹੜੇ ਦਿਖਾਉਣ ਵਾਲੇ ਹੋਰ ਐ ਇਹ ਜਿਹੜਾ ਐਕਟ ਕਰਦੇ ਆ ਹੋਰ ਐ ਹੁਣ ਇਹਨਾਂ ਦੇ ਜਿਹੜਾ ਕੇਜਰੀਵਾਲ ਐ ਉਹਨਾਂ ਦੇ ਪੀਐਨਐ ਸੁਵਤੀ ਮਾਲੀਵਾਲ ਜਿਹੜੀ ਐਮਪੀ ਐ ਰਾਜ ਸਭਾ ਦੀ ਮੈਂਬਰ ਐ ਉਹਦੀ ਆਪਦੇ ਦਫ਼ਤਰ ਦੇ ਵਿੱਚ ਕਿੰਨੀ ਕਟ ਮਾਰ ਕੀਤੀ ਉਹੀ ਵੈਭ ਕੁਮਾਰ ਅੱਜ ਪੰਜਾਬ ਦਾ ਜਿਹੜਾ ਸੈਕਰੀਟ ਸੰਭਾਲ ਰਿਹਾ ਐ ਆ ਹਾਲ ਐ ਤੁਸੀਂ ਉਹ ਸਾਰੇ ਪੰਜਾਬ ਨੂੰ ਵਿਅਸਤ ਐ ਸਾਰੇ ਪੰਜਾਬ ਨੂੰ ਚਾਹੀਦਾ ਕਿ ਇਹੋ ਜਿਹੇ ਜਿਹੜੇ ਕਰਪਟ ਖਰਾਬ ਲੋਕ ਹੈਗੇ ਆ ਮਾਰਨ ਦੇ ਜਿੰਨਾ ਦਾ ਕੋਈ ਨਹੀਂ ਹੈਗਾ ਉਹਨਾਂ ਨੂੰ ਪੰਜਾਬੋਂ ਬਾਹਰ ਕਰਨਾ ਚਾਹੀਦਾ ਨਾਲ ਹੀ ਜਿਹੜਾ ਔਰਤਾਂ ਨੂੰ ਮੈਂ ਖਾਸ ਤੌਰ ਤੇ ਅਪੀਲ ਕਰਦੀ ਆ ਵੀ ਭੈਣੋ ਇਹ ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾ ਕੇ ਵੋਟਾਂ ਲੈ ਲੀਆਂ ਤੇ ਇਹਨਾਂ ਨੂੰ ਇਹਨਾਂ ਦੀਆਂ ਗੱਲਾਂ ਚ ਨਹੀਂ ਆਉਣਾ ਹੁਣ ਇਹਨਾਂ ਨੂੰ ਭਜਾਓ ਪੰਜਾਬ ਦੇ ਵਿੱਚੋਂ ਕਿਉਂਕਿ ਹੁਣ ਅਸੀਂ ਇਹਨਾਂ ਨੂੰ ਇੰਨੀ ਪਾਵਰ ਦੇ ਚੁੱਕੇ ਆ ਕਿ ਹੁਣ 5 ਸਾਲ ਤਾਂ ਇਹਨਾਂ ਨੇ ਪੂਰੇ ਕਰਨੇ ਹੀ ਆ ਪਰ ਜਦੋਂ ਪੰਜਾਬ 5 ਸਾਲ ਦਾ ਇਹਨਾਂ ਦਾ ਸਮਾਂ ਹੋ ਗਿਆ ਨਾ ਇਹਨਾਂ ਨੂੰ ਮੈਂ ਕਹਣੀ ਜੁੱਤੀਆਂ ਮਾਰ ਕੇ ਪੰਜਾਬੋਂ ਬਾਹਰ ਕਰਨਾ ਚਾਹੀਦਾ ਹੈ ਜੇ ਲੋਕਾਂ ਨੂੰ ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਹੀ ਖਲਵਾੜ ਕੀਤੀ ਹੈ ਇਹ ਕਿੱਥੋਂ ਸਕੇ ਹੋ ਸਕਦੇ ਆ ਕਿਸੇ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ